ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਜੋ ਵੀਡੀਓ ਆ ਮੋਗਾ ਟਰੈਕਟਰ ਮੰਡੀ ਦੀ ਆ। ਸੀਜ਼ਨ ਬਿਲਕੁਲ ਨੇੜੇ ਆ ਚੁੱਕਿਆ ਤੇ ਟਰੈਕਟਰਾਂ 'ਚ ਕਿੰਨੀ ਕੁ ਤੇਜ਼ੀ ਆਈ ਹੈ ਸੀਜ਼ਨ ਦੇ ਨੇੜੇ ਕਰਕੇ, ਅੱਜ ਦੇ ਰੇਟ ਤੁਹਾਡੇ ਨਾਲ ਕਰਦੇ ਆ ਸ਼ੇਅਰ। ਸੋ ਜੁੜੇ ਰਹੋ ਵੀਡੀਓ ਨਾਲ। ਸਭ ਤੋਂ ਪਹਿਲਾਂ ਜਿਹੜਾ ਟਰੈਕਟਰ ਤੁਹਾਨੂੰ ਦਿਖਾ ਰਹੇ ਆ, 2010 ਮਾਡਲ ਆ, ਟੌਪ ਮਾਡਲ 3630, ਰੰਗ ਰੋਗਨ ਦਾ ਟਰੈਕਟਰ ਬਿਲਕੁਲ ਓਕੇ ਆ। ਜੇ ਇਸ ਦੇ ਟਾਇਰਾਂ ਦੀ ਗੱਲ ਕਰੀਏ, ਟਾਇਰ ਵੀ ਚਾਰੇ ਬਿਲਕੁਲ ਨਵੇਂ ਆ। ਬੈਕ ਸਾਈਡ ਦੇ ਟਾਇਰ ਕਿਸੇ ਕਰਤਾਰ ਕੰਪਨੀ ਦੇ ਆ। ਰੇਟ ਇਸ ਟਰੈਕਟਰ ਦਾ ਹੈਗਾ ਜੀ 4,75,000 ਰੁਪਈਆ ਤੇ 2010 ਮਾਡਲ ਆ ਜੀ। ਟਰੈਕਟਰ ਦੇਖਣ 'ਚ ਪੂਰਾ ਹੀ ਸਾਫ਼ ਆ। ਉਹਦੇ ਨਾਲ ਆ ਗਿਆ ਜੀ ਫਾਰਮ 60, ਇਹ ਵੀ ਟੌਪ ਮਾਡਲ ਆ ਜੀ, 2016 ਮਾਡਲ ਆ। ਇਹਦਾ ਰੇਟ ਜੋ 550, 5,50,000 ਰੁਪਈਆ ਇਸ ਦੀ ਜੋ ਡਿਮਾਂਡ ਆ ਮਾਲਕਾਂ ਦੀ। ਜੇ ਇਹਦੇ ਟਾਇਰਾਂ ਦੀ ਗੱਲ ਕਰੀਏ, ਟਾਇਰ ਵੀ ਇਸ ਦੇ ਬਿਲਕੁਲ ਨਵੇਂ ਆ ਜੀ, ਚਾਰੇ ਟਾਇਰ ਨਵੇਂ, ਰੰਗ ਰੋਗਨ ਦਾ ਬਿਲਕੁਲ ਸਾਫ਼ ਆ ਟਰੈਕਟਰ। ਉਹਦੇ ਨਾਲ ਆ ਗਿਆ 60 ਫਾਰਮ, ਇਹ ਵੀ ਟੌਪ ਮਾਡਲ ਹੀ ਹੈ, EPI, ਇਹ 2020 ਮਾਡਲ ਆ, 6,75,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਚਾਰੇ ਟਾਇਰ ਵੀ ਇਸਦੇ ਬਿਲਕੁਲ ਨਵੇਂ ਆ, 14 ਦੇ ਟਾਇਰਾਂ 'ਚ ਆ ਤੇ ਰੰਗ ਰੋਗਨ ਵੀ ਪੂਰਾ ਸਾਫ਼ ਆ ਟਰੈਕਟਰ ਦਾ। ਉਹਦੇ ਨਾਲ ਫਾਰਮ ਆ ਗਿਆ ਜੀ 60, 2013 ਮਾਡਲ ਆ, 4,25,000 ਰੁਪਈਆ ਡਿਮਾਂਡ ਆ। ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਬੈਕ ਸਾਈਡ ਦਾ ਸਾਫ਼ ਪਈ ਆ, ਆਪਾਂ 70 75 ਪੈਸੇ ਕਹਿ ਸਕਦੇ ਹਾਂ। ਪਾਵਰ ਸਟੀਅਰਿੰਗ ਆ, 13 ਦੀ ਡਿਮਾਂਡ 425 ਹੈ। ਉਹਦੇ ਨਾਲ ਆ ਗਿਆ ਜੀ 3600 ਫੋਰਡ, 92 ਮਾਡਲ ਆ, ਰੇਟ 1,95,000 ਰੁਪਈਆ, ਮੋਡੀਫਾਈ ਕੀਤਾ ਹੋਇਆ ਜੀ। ਟਾਇਰ ਜਿਹੜੇ ਇਸਦੇ ਚਾਰੇ ਨਵੇਂ ਆ। ਉਸ ਦੇ ਨਾਲ ਆ ਗਿਆ ਜੀ ਹਾਂਜੀ 60 ਫਾਰਮ, 2010 ਮਾਡਲ, 3,25,000 ਰੁਪਈਆ ਡਿਮਾਂਡ ਆ।
ਪਹਿਲੀ ਆ ਆਟੋ ਆਪਣਾ ਹੀ ਆ।
ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆ, 14 ਦੇ ਟਾਇਰਾਂ 'ਚ ਆ। ਇਹਦਾ ਬਾਈ ਆਪਣਾ ਫੋਨ ਨੰਬਰ ਦੱਸਿਓ।
98555 12977।
98555 12977। 2010 ਮਾਡਲ ਦੀ ਡਿਮਾਂਡ 325, ਹੈਵੀ ਲੈਫਟ ਰਿਵਰਸ PTO ਜੀ।
ਰਿਵਰਸ ਪੀਟੀਓ ਵਾਲਾ, ਹੈਵੀ ਲੈਫਟ ਵਾਲਾ ਹੈ। ਹਾਂ ਹਾਂਜੀ, 14 ਟਾਇਰਾਂ ਦਾ।
ਕਿਸੇ 14 ਦੇ ਟਾਇਰਾਂ 'ਚ ਕਿਸੇ ਵੀ ਬਾਈ ਨੇ ਟਰੈਕਟਰ ਲੈਣਾ ਹੋਵੇ ਤਾਂ ਤੁਸੀਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਹੋ।
ਆ ਵੀ ਆਪਣੀ ਹੈ।
ਉਸ ਦੇ ਨਾਲ ਆ ਗਿਆ ਜੀ ਸਵਰਾਜ, ਇਹ ਵੀ ਇਸ ਨੰਬਰ ਤੇ ਸੰਪਰਕ ਕਰ ਸਕਦੇ ਆ। 2005 ਮਾਡਲ ਆ, 3,10,000 ਰੁਪਈਆ ਡਿਮਾਂਡ ਆ। ਇਹ 13 ਦੇ ਟਾਇਰਾਂ 'ਚ ਬਾਈ
ਹਾਂ, ਜਮਾਂ ਨਵੇਂ ਟਾਇਰ ਆ, ਕੱਲ੍ਹ ਹੀ ਪਾਏ।
ਜਮਾਂ ਨਵੇਂ ਟਾਇਰ ਆ, JK ਦੇ ਟਾਇਰ ਆ ਕੰਪਨੀ ਦੇ। ਮਾਡਲ 2005 ਤੁਹਾਨੂੰ ਦੱਸਤਾ, ਡਿਮਾਂਡ 310 ਆ।
ਪਹਿਲੀ ਬਾਲਟੀ ਦਾ।
ਪੰਜਾਬ ਨੰਬਰ ਆ PB। ਉਸ ਦੇ ਨਾਲ ਆ ਗਿਆ 3630, 2011 ਮਾਡਲ ਆ, 4,80,000 ਰੁਪਈਆ ਡਿਮਾਂਡ ਆ। ਰੰਗ ਰੋਗਨ ਦਾ ਵੀ ਟਰੈਕਟਰ ਸਾਫ ਆ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਆਪਾਂ 65 70 ਪੈਸੇ ਕਹਿ ਸਕਦੇ ਹਾਂ ਤੇ ਫਰੰਟ ਵਾਲੇ ਟਾਇਰ ਜੋ 50 ਕੁ ਪੈਸੇ ਆ। 2011 ਮਾਡਲ ਦੀ ਡਿਮਾਂਡ 480 ਹੈ। ਸੋ ਜੁੜੇ ਰਹੋ ਵੀਡੀਓ ਨਾਲ, ਅੱਗੇ ਵੀ ਤੁਹਾਨੂੰ ਹੋਰ ਟਰੈਕਟਰ ਦਿਖਾਣੇ ਆ। ਉਸ ਦੇ ਨਾਲ ਆ ਗਿਆ ਜੀ ਸਵਰਾਜ 735, 90 ਮਾਡਲ ਆ, 1,20,000 ਰੁਪਈਆ ਡਿਮਾਂਡ ਆ। ਟਾਇਰ ਜੋ ਫਰੰਟ ਦੇ ਸਾਫ ਆ, ਬੈਕ ਸਾਈਡ ਦੇ ਘਾਸੇ ਪਏ ਆ। ਰੰਗ ਰੋਗਨ ਤੁਸੀਂ ਵੀਡੀਓ 'ਚ ਵੇਖ ਸਕਦੇ ਹੋ ਜੋ ਵੀ ਹੈ। ਉਹਦੇ ਨਾਲ ਆਇਆ ਸੋਨਾਲੀਕਾ 35, ਟਾਇਰ ਬੈਕ ਸਾਈਡ ਦੇ 40 45 ਪੈਸੇ ਕਹਿ ਸਕਦੇ ਆ, ਫਰੰਟ ਦੇ ਸਾਫ ਆ ਜੀ। 6 ਝਰੀ ਟਰੈਕਟਰ ਆ ਇਹ, 2010 ਮਾਡਲ ਦੀ ਡਿਮਾਂਡ 245 ਹੈ ਜੀ। ਰੰਗ ਰੋਗਨ ਦਾ ਵੀ ਟਰੈਕਟਰ ਠੀਕ ਠਾਕ ਹੈ ਜੀ। ਉਸ ਦੇ ਨਾਲ ਆ ਗਏ 585 ਮਹਿੰਦਰਾ, ਫਰੰਟ ਦੇ ਟਾਇਰ ਬਿਲਕੁਲ ਸਾਫ ਹੈ, ਨਵੇਂ ਆ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਆ। ਇਹ ਵੀ ਪੰਜਾਬ ਨੰਬਰ ਟਰੈਕਟਰ ਆ ਜੀ। ਇਹ ਦਾ ਜੋ ਮਾਰਕਾ 98 ਮਾਡਲ ਆ, 2,38,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਡਬਲ ਕਲਚ ਟਰੈਕਟਰ ਹੈ। ਉਸ ਦੇ ਨਾਲ ਆ ਗਿਆ ਆਇਸ਼ਰ, 2018 ਮਾਡਲ, 2,75,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰ ਚਾਰੇ ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦੇ, ਰੰਗ ਰੋਗਨ ਦਾ ਵੀ ਟਰੈਕਟਰ ਸਾਫ ਆ। ਉਸ ਦੇ ਨਾਲ ਆ ਗਿਆ ਜੀ DI 35 Sonalika, Punjab number ਆ, PB 28, 2009 model ਆ, 2,70,000 ਰੁਪਈਆ ਡਿਮਾਂਡ। ਟਾਇਰ ਇਸ ਦੇ ਵਿਚਾਰੇ ਬਿਲਕੁਲ ਨਵੇਂ ਆ ਜੀ। ਉਸ ਦੇ ਨਾਲ ਆ ਗਿਆ 5310, 2017 ਮਾਡਲ ਆ, 6,40,000 ਰੁਪਈਆ ਡਿਮਾਂਡ ਹੈ। ਚਾਰੇ ਟਾਇਰ ਇਸ ਦੇ ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦੇ ਆ, 16 ਦੇ ਟਾਇਰ ਤੇ ਜੀ ਟਰੈਕਟਰ। ਉਹਦੇ ਨਾਲ ਆ ਗਿਆ ਜੀ ਫਾਰਮ 60, 2004 ਮਾਡਲ ਆ, 2,88,000 ਰੁਪਈਆ ਡਿਮਾਂਡ। ਟਾਇਰਾਂ ਦੀ ਕੰਡੀਸ਼ਨ ਸਾਫ ਪਈ ਹੈ, 13 ਦੇ ਟਾਇਰਾਂ 'ਚ ਹੈ ਟਰੈਕਟਰ। ਉਸ ਦੇ ਨਾਲ ਆ ਗਿਆ ਜੀ 911, ਰੰਗ ਰੋਗਨ ਜੋ ਵੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਲੀਕ ਵਗੈਰਾ ਵੀ ਕਿਤੋਂ ਇੰਜਨ ਤੋਂ ਟਰੈਕਟਰ ਦਿਖਾਈ ਨਹੀਂ ਦੇ ਰਿਹਾ। ਮਾਡਲ ਇਹ ਹੈਗਾ ਜੀ 98, 2,65,000 ਰੁਪਈਆ ਮਾਲਕਾਂ ਦੀ ਡਿਮਾਂਡ। ਫਰੰਟ ਦੇ ਟਾਇਰ ਜੋ ਬਿਲਕੁਲ ਨਵੇਂ ਆ, ਬੈਕ ਸਾਈਡ ਦੇ ਟਾਇਰ ਆਪਾਂ 40 45 ਪੈਸੇ ਕਹਿ ਸਕਦੇ ਹਾਂ ਜੀ। ਉਸ ਦੇ ਨਾਲ ਆ ਗਿਆ ਜੀ 60 DX, ਰੰਗ ਰੋਗਨ ਜੋ ਵੀ ਤੁਸੀਂ ਦੇਖ ਸਕਦੇ ਹੋ।
ਟਾਇਰ ਬਿਲਕੁਲ ਨਵੇਂ ਆ ਬੈਕ ਸਾਈਡ ਦੇ, JK ਦੇ ਟਾਇਰ ਤੇ ਪਾਵਰ ਸਟੀਅਰਿੰਗ।
ਪਾਵਰ ਸਟੀਅਰਿੰਗ ਦਾ 8 ਮਾਡਲ।
2008 ਮਾਡਲ ਆ, 2,95,000 ਰੁਪਈਆ ਮਾਲਕ ਦੀ ਡਿਮਾਂਡ ਆ। ਮਾਲਕ ਕੋਲ ਆ, ਇਹਨਾਂ ਦਾ ਨੰਬਰ ਤੁਹਾਡੇ ਨਾਲ ਸ਼ੇਅਰ ਕਰਦੇ ਆ। ਕਿਸੇ ਵੀ ਬਾਈ ਨੂੰ ਟਰੈਕਟਰ ਦੀ ਜ਼ਰੂਰਤ ਹੋਵੇ 60 ਦੀ, ਤਾਂ ਤੁਸੀਂ ਮਾਲਕ ਤੋਂ ਖਰੀਦ ਸਕਦੇ ਹੋ। ਹਾਂਜੀ, ਆ ਗਏ। ਸਤਿ ਸ਼੍ਰੀ ਅਕਾਲ ਬਾਪੂ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਪੂ ਜੀ?
ਪਿੰਡ ਦੀ ਫਰਵਾਹੀ ਹੈ, ਬਰਨਾਲਾ ਕੋਲ।
ਬਰਨਾਲੇ ਕੋਲ ਫਰਵਾਈ। ਤੇ ਇਹ ਆਪਣਾ ਘਰੇ ਰੱਖਿਆ ਟਰੈਕਟਰ ਤੁਹਾਡੇ ਆਪਦੇ ਨਾਮ ਹੀ ਹੈ, ਫਸਟ ਪਾਰਟੀ ਦੇ?
ਜੀ, ਬਸ ਆਪਣੇ ਰਿਸ਼ਤੇਦਾਰਾਂ ਦੇ ਨਾਲ ਜੀ।
ਠੀਕ ਹੈ ਜੀ, ਰਿਸ਼ਤੇਦਾਰਾਂ ਤੋਂ ਲਿਆ ਸੀਗਾ। ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ।
73476।
73476।
98762।
98762। ਬਾਪੂ ਜੀ, ਨਾਮ ਕੀ ਆ? ਦਰਸ਼ਨ ਸਿੰਘ ਬਾਪੂ ਦਾ ਨਾਮ ਆ। ਕਿਸੇ ਨੇ ਵੀ ਫਾਰਮ 60 ਲੈਣਾ ਹੋਵੇ ਤਾਂ ਤੁਸੀਂ ਬਾਪੂ ਜੀ ਨਾਲ ਸੰਪਰਕ ਕਰ ਸਕਦੇ ਹੋ। ਉਸ ਦੇ ਨਾਲ ਆ ਗਿਆ ਜੀ ਸਵਰਾਜ, ਇਹ ਵੀ ਪੰਜਾਬ ਨੰਬਰ ਟਰੈਕਟਰ ਆ। ਫਰੰਟ ਦੇ ਟਾਇਰ ਬਿਲਕੁਲ ਸਾਫ਼ ਪਏ ਆ, ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਪਈ ਆ, 65 70 ਪੈਸੇ। 2001 ਮਾਡਲ ਆ, 2,55,000 ਰੁਪਈਆ ਮਾਲਕ ਦੀ ਡਿਮਾਂਡ ਆ। ਕਿਰਲੋਸਕਰ ਦਾ ਇੰਜਨ ਆ ਤੇ 540 ਚੱਕਰਾਂ ਤੇ। ਤੁਹਾਡਾ ਹੀ ਬਾਈ ਜੀ ਟਰੈਕਟਰ? ਹਾਂ, ਕਿਹੜਾ ਪਿੰਡ ਬਾਈ ਜੀ? ਬਰਨਾਲਾ ਬਾਈ ਦਾ ਪਿੰਡ ਹੈ ਜੀ। ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ।
98154।
98154।
00461।
00461 ਜੀ। ਜੇ ਕਿਸੇ ਵੀ ਨੇ 855 2001 ਮਾਡਲ ਲੈਣਾ ਹੋਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਹੋ। ਉਸ ਦੇ ਨਾਲ ਆ ਗਈ 2010 ਮਾਡਲ ਸੋਨਾਲੀਕਾ 750, ਟਰੈਕਟਰ ਸਾਫ ਕੰਡੀਸ਼ਨ ਦਾ, ਟਾਇਰਾਂ ਦੀ ਕੰਡੀਸ਼ਨ ਵੀ ਸਾਫ ਆ। 2010 ਦੀ ਡਿਮਾਂਡ 3,10,000 ਰੁਪਏ। ਉਹਦੇ ਨਾਲ ਆ ਗਿਆ ਸਵਰਾਜ 735, 2006 ਮਾਡਲ ਆ, ਬਿਲਕੁਲ ਸਾਫ ਕੰਡੀਸ਼ਨ ਦਾ ਟਰੈਕਟਰ ਆ। 6 ਮਾਡਲ ਦੀ ਡਿਮਾਂਡ 2,60,000 ਰੁਪਏ। ਪੰਪ ਇਸ ਦਾ ਬਾਹਰ ਆ, 6 ਝਰੀ ਆ ਤੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ ਹੈ। ਉਸ ਦੇ ਨਾਲ ਆ ਗਿਆ ਜੀ 95 ਮਾਡਲ ਮਹਿੰਦਰਾ 475, ਟਾਇਰਾਂ ਦੀ ਕੰਡੀਸ਼ਨ ਇਸ ਦੀ ਵੀ ਸਾਫ ਪਈ ਆ। 95 ਮਾਡਲ ਆ, 1,85,000 ਰੁਪਈਆ ਡਿਮਾਂਡ ਹੈ ਜੀ ਮਾਲਕ। ਉਸ ਦੇ ਨਾਲ ਆ ਗਏ ਫਾਰਮ 45, ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ ਹੈ ਜੀ। 2014 ਮਾਡਲ, 4,55,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ ਸੁਥਰੀ ਹੈ ਤੇ ਪਾਵਰ ਸਟੀਅਰਿੰਗ ਟਰੈਕਟਰ ਹੈ ਜੀ। ਇਹਦੇ ਨਾਲ ਆ ਗਏ ਫਾਰਮ 60, ਬਿਲਕੁਲ ਨਵੇਂ ਟਾਇਰਾਂ 'ਚ ਆ ਜੀ ਇਹ ਟਰੈਕਟਰ। ਰੰਗ ਰੋਗਨ ਦਾ ਵੀ ਬਿਲਕੁਲ ਸਾਫ ਆ। 2009 ਮਾਡਲ ਆ, 3,15,000 ਰੁਪਈਆ ਡਿਮਾਂਡ। ਇਹ ਵੀ ਪੰਜਾਬ ਨੰਬਰ ਟਰੈਕਟਰ ਹੈ, PB 05।
ਡੋਲੇ ਜਾਣਾ ਹੈ।
ਉਹਦੇ ਨਾਲ ਆ ਗਿਆ 855।
ਆਪਾਂ ਤਾਂ ਮੋੜ ਮੋੜ ਲੈਣੇ।
13 ਦੇ ਟਾਇਰਾਂ 'ਚ, ਟਾਇਰਾਂ ਦੀ ਕੰਡੀਸ਼ਨ ਵੀ ਸਾਫ ਆ। ਪੰਜਾਬ ਨੰਬਰ PB 67, 99 model ਆ, 2,45,000 ਰੁਪਈਆ ਮਾਲਕ ਦੀ ਡਿਮਾਂਡ ਹੈ। ਉਹਦੇ ਨਾਲ ਆ ਗਈ 855, 2011 ਮਾਡਲ ਆ, 4,10,000 ਰੁਪਈਆ ਡਿਮਾਂਡ ਹੈ ਜੀ ਮਾਲਕਾਂ ਦੀ। ਪਾਵਰ ਸਟੀਅਰਿੰਗ, 14 ਦੇ ਟਾਇਰਾਂ 'ਚ, ਟਾਇਰਾਂ ਦੀ ਕੰਡੀਸ਼ਨ ਸਾਫ਼ ਹੈ ਜੀ। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਹੈ। ਉਹਦੇ ਨਾਲ ਆ ਗਈ 475, 2000 ਮਾਡਲ ਹੈ ਜੀ, 2,45,000 ਰੁਪਈਆ ਡਿਮਾਂਡ ਆ। ਡਬਲ ਕਲੱਚ ਆ, ਪੰਜਾਬ ਨੰਬਰ ਟਰੈਕਟਰ, ਚਾਰੇ ਟਾਇਰ ਬਿਲਕੁਲ ਸਾਫ਼ ਕੰਡੀਸ਼ਨ ਦੇ ਪਏ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੋ ਵੀ ਹੈ। ਉਹਦੇ ਨਾਲ ਆ ਗਈ 2020 ਮਾਡਲ, 5,85,000 ਰੁਪਈਆ ਡਿਮਾਂਡ। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ, ਪਾਵਰ ਸਟੀਅਰਿੰਗ, 16 ਦੇ ਟਾਇਰਾਂ 'ਚ, ਬੈਕ ਸਾਈਡ ਦੇ ਟਾਇਰ ਆਪਾਂ 40 45 ਪੈਸੇ ਕਹਿ ਸਕਦੇ ਹਾਂ। ਫਰੰਟ ਦੇ ਟਾਇਰ ਵੀ ਬਿਲਕੁਲ ਸਾਫ਼ ਕੰਡੀਸ਼ਨ ਦੇ ਆ। ਉਹਦੇ ਨਾਲ ਆ ਗਏ 53 10, 2010 ਮਾਡਲ, 5,60,000 ਰੁਪਈਆ ਮਾਲਕ ਦੀ ਡਿਮਾਂਡ। ਚਾਰੇ ਟਾਇਰ ਬਿਲਕੁਲ ਨਵੇਂ ਆ ਜੀ ਤੇ ਪਾਵਰ ਸਟੀਅਰਿੰਗ ਟਰੈਕਟਰ, ਪੂਰੀ ਸਾਫ ਕੰਡੀਸ਼ਨ ਦਾ ਟਰੈਕਟਰ ਹੈ ਜੀ। ਉਹਦੇ ਨਾਲ ਆ ਗਿਆ ਜੀ ਸਵਰਾਜ, 2018 ਮਾਡਲ, 5,98,000 ਰੁਪਈਆ ਮਾਲਕ ਦੀ ਡਿਮਾਂਡ ਆ। ਪਾਵਰ ਸਟੀਅਰਿੰਗ, ਰੰਗ ਰੋਗਨ ਨਾਲੋਂ ਬਿਲਕੁਲ ਕੋਕਾ ਪੀਸ ਹੈ ਜੀ। ਚਾਰੇ ਟਾਇਰ ਵੀ ਵਧੀਆ ਸਾਫ ਕੰਡੀਸ਼ਨ ਦੇ। ਉਹਦੇ ਨਾਲ ਆ ਗਿਆ ਜੀ ਸਵਰਾਜ 855, 2013 ਮਾਡਲ, 4,25,000 ਰੁਪਈਆ ਡਿਮਾਂਡ ਹੈ ਜੀ। ਪਾਵਰ ਸਟੀਅਰਿੰਗ ਹੈ ਵੀ ਟਰੈਕਟਰ ਤੇ ਚਾਰੇ ਟਾਇਰ ਇਹਦੇ ਵੀ ਬਿਲਕੁਲ ਸਾਫ ਕੰਡੀਸ਼ਨ ਦੇ। ਉਹਦੇ ਨਾਲ ਆ ਗਿਆ ਨਿਊ ਹਾਲੈਂਡ, 2010 ਮਾਡਲ ਹੈ ਜੀ, 4,65,000 ਰੁਪਈਆ ਮਾਲਕ ਦੀ ਡਿਮਾਂਡ। ਰੰਗ ਰੋਗਨ ਨਾਲੋਂ ਬਿਲਕੁਲ ਸਾਫ ਕੰਡੀਸ਼ਨ ਦਾ ਟਰੈਕਟਰ, ਚਾਰੇ ਟਾਇਰ ਵੀ ਬਿਲਕੁਲ ਸਾਫ ਕੰਡੀਸ਼ਨ ਤੇ ਪਏ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਜੇ ਆਪਾਂ ਕਹੀਏ ਤਾਂ ਜੀ 55 ਤੋਂ 60 ਪੈਸੇ ਗੁੱਡੀ ਹੈ ਜੀ ਗੁੱਡੀਅਰ ਦੇ ਟਾਇਰ। ਵੀਡੀਓ ਵੇਖਣ ਲਈ ਧੰਨਵਾਦ।